ਧੰਨਵਾਦ। ਤੇ ਪਿਆਰੀ ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਗ੍ਰੰਥੀ ਸਾਹਿਬਾਨਾਂ ਦਾ ਸਤਿਕਾਰ ਬੜਾ ਜ਼ਰੂਰੀ ਹੈ, ਕਿਉਂਕਿ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਗ੍ਰੰਥੀ ਜਾਗਦਾ, ਗੁਰੂ ਸਾਹਿਬ ਜੀ ਦੇ ਦਰਸ਼ਨ ਸਭ ਤੋਂ ਪਹਿਲਾਂ ਗ੍ਰੰਥੀ ਕਰਦਾ ਹੈ, ਤੇ ਹੁਕਮਨਾਮਾ ਦੀ ਸੇਵਾ ਸਭ ਤੋਂ ਪਹਿਲਾਂ ਸਾਡੇ ਕੰਨ ਵਿੱਚ ਗੁਰੂ ਦਾ ਹੁਕਮ ਕੌਣ? ਗ੍ਰੰਥੀ ਪ੍ਰਕਾਸ਼ ਕਰਦਾ ਗੁਰੂ ਸਾਹਿਬ ਨੂੰ। ਫਿਰ ਪਿਆਰੀ ਸਾਧ ਸੰਗਤ ਜੀ, ਹੁਕਮਨਾਮਾ ਸਭ ਤੋਂ ਪਹਿਲਾਂ ਗ੍ਰੰਥੀ ਸਾਹਿਬਾਨ ਬੋਲਦਾ। ਦਰਸ਼ਨ ਦੇਖੋ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਦਰਸ਼ਨ ਗ੍ਰੰਥੀ ਸਿੰਘ ਕਰਦੇ ਨੇ। ਪ੍ਰਕਾਸ਼ ਦੀ ਸੇਵਾ, ਫਿਰ ਹੁਕਮਨਾਮਾ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਦੇ ਨੇ ਗ੍ਰੰਥੀ ਸਿੰਘ। ਪਰ ਅੱਜ ਦੇ ਹਾਲਾਤ ਅਸੀਂ ਕਹਿੰਦੇ ਆ ਜੀ ਇੰਨੀ ਕੁ ਤਨਖਾਹ ਨਾਲ ਕੰਮ ਚੱਲ ਜਾਏ, ਇੰਨੀ ਕੁ ਸੇਵਾ ਲੈ ਲਓ। ਪਾ ਤੇ ਪਿਆਰੀ ਸਾਧ ਸੰਗਤ ਜੀ, ਮਨ ਟਿਕਾਉਣ ਦੀ ਗੱਲ, ਜਿੱਥੇ ਬਾਹਰ ਦੇ ਸੁੱਖ ਚਾਹੀਦੇ ਨੇ, ਅੰਦਰ ਦੇ ਸੁੱਖ। ਹੁਣ ਜੇ ਗ੍ਰੰਥੀ ਸਿੰਘ ਦੇਖੋ ਕਿਸੇ ਦੇ ਘਰ ਸਹਿਜ ਪਾਠ ਦੀ ਸੇਵਾ ਕਰ ਰਿਹਾ, ਸਹਿਜ ਪਾਠ ਕਰ ਰਿਹਾ, ਉਹਦੇ ਮਨ ਦੇ ਵਿੱਚ ਇਹ ਚੱਲ ਰਿਹਾ ਵੀ ਮੈਂ ਆਪਣੇ ਬੱਚਿਆਂ ਦੀ ਫੀਸ ਕਿਵੇਂ ਭਰਾਂਗਾ। ਭਾਵ ਉਹਦੇ ਅੰਦਰ ਖਿਆਲ ਚੱਲ ਰਹੇ ਨੇ ਗ੍ਰੰਥੀ ਸਿੰਘ ਦੇ ਕਿ ਮੈਂ ਆਪਣੇ ਬੱਚਿਆਂ ਦੀ ਫੀਸ ਕਿਵੇਂ ਭਰਾਂਗਾ। ਉਹਦਾ ਮਨ ਕਿੱਥੋਂ ਲੱਗੇਗਾ ਬਾਣੀ ਦੇ ਵਿੱਚ, ਗੁਰੂ ਦੇ ਬਚਨਾਂ ਦੇ ਵਿੱਚ? ਸਾਰਾ ਨਗਰ ਰਲ ਕੇ ਗ੍ਰੰਥੀ ਸਾਹਿਬਾਨਾਂ ਦੇ ਬੱਚੇ ਤਾਂ ਪੜ੍ਹਾ ਸਕਦਾ ਨਾ, ਇੱਕ ਇੱਕ ਪਰਿਵਾਰ ਨੂੰ ਤਾਂ ਸਾਂਭ ਸਕਦਾ ਸਾਰਾ ਨਗਰ। ਥੋੜੇ ਥੋੜੇ ਕਰਕੇ ਪਿਆਰੇ ਤਨਖਾਹਾਂ ਕਰਕੇ, ਮਾਇਆ ਕਰਕੇ ਅਸੀਂ ਸਹਿਯੋਗ ਦੇ ਸਕਦੇ ਹਾਂ ਗ੍ਰੰਥੀ ਸਾਹਿਬਾਨਾਂ ਦੇ ਬੱਚਿਆਂ ਦਾ, ਉਹਨਾਂ ਦੀ ਪੜ੍ਹਾਈ ਕਰਾ ਸਕਦੇ ਹਾਂ, ਉਹਨਾਂ ਦੇ ਪਰਿਵਾਰ ਦਾ ਵਧੀਆ ਚੰਗਾ ਭਾਵ ਅਸੀਂ ਕਰ ਸਕਦੇ ਹਾਂ। ਸਾਰਾ ਨਗਰ ਰਲ ਕੇ ਗ੍ਰੰਥੀ ਸਾਹਿਬਾਨਾਂ ਦਾ ਸਤਿਕਾਰ ਕਰਨਾ ਬੜੀ ਜ਼ਰੂਰੀ ਹੈ, ਕਿਉਂਕਿ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ, ਤੇ ਪਿਆਰੀ ਸਾਧ ਸੰਗਤ ਜੀ, ਕੋਈ ਗ੍ਰੰਥੀ ਸਿੰਘ ਬਣੇ ਨਹੀਂ ਰਹੇ। ਆਉਣ ਵਾਲੇ ਸਮੇਂ ਵਿੱਚ ਦਸ ਪੰਦਰਾਂ ਸਾਲ ਦੇ ਵਿੱਚ ਤਾਂ ਗ੍ਰੰਥੀ ਲੱਭਣੇ ਨਹੀਂ ਫਿਰ ਸਾਨੂੰ। ਭਾਵ ਜੇ ਅਸੀਂ ਸਤਿਕਾਰ ਨਹੀਂ ਕੀਤਾ, ਕਿਉਂਕਿ ਗ੍ਰੰਥੀ ਸਾਹਿਬਾਨ ਦੇ ਬੱਚੇ ਖੁਦ ਗ੍ਰੰਥੀ ਬਣਨ ਨੂੰ ਤਿਆਰ ਨਹੀਂ, ਕਿਉਂਕਿ ਆਪਣੇ ਪਿਤਾ ਦਾ ਹਾਲ ਦੇਖਦੇ ਨੇ ਉਹ ਵੀ ਇਹ ਇਹ ਕਿਉਂਕਿ ਬੱਚੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਪਲਦੇ ਨੇ, ਜਿਹੜੇ ਫੈਮਲੀਆਂ, ਜਿਹੜੇ ਪਰਿਵਾਰ ਗ੍ਰੰਥੀ ਸਾਹਿਬਾਨਾਂ ਦੇ ਗੁਰਦੁਆਰਾ ਸਾਹਿਬ ਵਿੱਚ ਰਹਿੰਦੇ ਨੇ, ਤੇ ਪਿਆਰੇ ਉਹਨਾਂ ਦੇ ਨਾਲ ਕਿੱਦਾਂ ਦਾ ਸਲੂਕ ਕੀਤਾ ਜਾਂਦਾ ਹੈ। ਇੱਕ ਪਾਸੇ ਆਪਾਂ ਕਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਜ਼ੀਰ ਨੇ, ਪਰ ਵਜ਼ੀਰਾਂ ਵਾਲੀ ਗੱਲ ਕਰੀਏ ਨਾ, ਵਜ਼ੀਰ ਸ਼ਬਦ ਦੇ ਅਰਥ ਦੇਖੋ, ਪਰ ਉਹਨਾਂ ਦੇ ਹਾਲਾਤ ਅਸੀਂ ਨੌਕਰਾਂ ਤੋਂ ਵੀ ਥੱਲੇ ਕਰ ਦਿੱਤੇ ਨੇ। ਪਰ ਵਜ਼ੀਰ ਨੇ, ਉਹ ਗੁਰੂ ਦੀ ਹਜ਼ੂਰੀ ਵਿੱਚ ਬਹਿੰਦੇ ਨੇ। ਤੇ ਪਿਆਰੇ ਜਦੋਂ ਅਸੀਂ ਇਦਾਂ ਦਾ ਅਨੁਭਵ ਜੇ ਗ੍ਰੰਥੀ ਸਿੰਘ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਆ, ਜੇ ਜਿੰਨੇ ਤੁਸੀਂ ਨਮਸਕਾਰਾਂ ਕੀਤੀਆਂ ਨੇ ਉਨੀਆਂ ਨਮਸਕਾਰਾਂ ਗ੍ਰੰਥੀ, ਭਾਵ ਅਹੁਦਾ ਦੇਖੋ ਵਜ਼ੀਰ ਦਾ, ਗੁਰੂ ਦੇ ਗੁਰੂ ਦੇ ਵਜ਼ੀਰ ਦਾ।
ਭਾਵ ਸਤਿਕਾਰ ਕਰਨਾ ਦੋਨੇ ਪੱਖ ਜ਼ਰੂਰੀ ਨੇ। ਗ੍ਰੰਥੀ ਸਾਹਿਬਾਨਾਂ ਨੂੰ ਆਪਣੇ ਜੀਵਨ ਬਣਾਉਣੇ ਬੜੇ ਜ਼ਰੂਰੀ ਨੇ, ਭਾਵ ਸਾਨੂੰ ਗ੍ਰੰਥੀ ਸਾਹਿਬਾਨਾਂ ਦਾ ਸਤਿਕਾਰ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਫਿਰ ਜਿਹੜੇ ਬੱਚੇ ਨੇ ਨਾ ਪਿਆਰਿਓ, ਜੇ ਗ੍ਰੰਥੀ ਸਾਹਿਬਾਨ ਨਾ ਰਹੇ, ਭਾਵ ਸਾਨੂੰ ਗੁਰੂ ਦੇ ਬਚਨ ਸੁਣਾਉਣੇ ਕਿਹਨੇ ਨੇ? ਸਾਡੇ ਕੰਨਾਂ ਦੇ ਵਿੱਚ ਗੁਰੂ ਦੇ ਬਚਨ ਪਾਉਣੇ ਕਿਹਨੇ ਨੇ? ਇਸ ਕਰਕੇ ਗ੍ਰੰਥੀ ਸਾਹਿਬਾਨਾਂ ਦਾ ਸਤਿਕਾਰ ਕਰੀਏ। ਜਿਹੜਾ ਵੀ ਗ੍ਰੰਥੀ ਆਪ ਜੀ ਦੇ ਨਗਰ ਦਾ, ਆਪ ਜੀ ਦੇ ਅਸਥਾਨਾਂ ਤੇ ਉਰੇ ਸੇਵਾ ਕਰਦੇ ਨੇ, ਗ੍ਰੰਥੀ ਸਾਹਿਬਾਨਾਂ ਦਾ ਵੱਧ ਵਧੀਆ ਤਨਖਾਹ ਚਾਹੀਦੀ ਹੈ। ਭਾਵ ਜਦੋਂ ਕਿਸੇ ਦੇ ਘਰੇ ਸਹਿਜ ਪਾਠ ਕਰਨ, ਉਹਨਾਂ ਨੂੰ ਟੈਨਸ਼ਨ ਨਾ ਹੋਵੇ ਕੋਈ ਪਰਿਵਾਰ ਦੀ। ਫੇਰ ਤੁਹਾਡੇ ਘਰੇ ਬੈਠ ਕੇ ਬਾਣੀ ਪੜ੍ਹਨਗੇ, ਤੁਹਾਨੂੰ ਸੁਣਾਉਣਗੇ ਤੁਹਾਡੇ ਬੱਚਿਆਂ ਦੀ। ਹੁਣ ਜੇ ਆਪਾਂ ਕਹਿ ਦਈਏ ਵੀ ਪਿੰਡ ਦੇ ਬੱਚਿਆਂ ਨੂੰ ਇਕੱਠੇ ਕਰਕੇ ਭਾਈ ਬਾਣੀ ਪੜ੍ਹਾਇਆ ਕਰ, ਉਹਦਾ ਉਹਦੀਆਂ ਟੈਨਸ਼ਨਾਂ ਤਾਂ ਘਰ ਦੀਆਂ ਬੱਚਿਆਂ ਦੀਆਂ ਪਈਆਂ ਨੇ, ਉਹ ਆਪਦੀਆਂ ਆਪਣੇ ਪਰਿਵਾਰ ਦੀਆਂ, ਆਪਣੇ ਬੱਚਿਆਂ ਦੀਆਂ ਪੜ੍ਹਾਈ ਦੀਆਂ ਉਹਨਾਂ ਟੈਨਸ਼ਨਾਂ ਨੇ। ਕਈ ਗ੍ਰੰਥੀ ਸਾਹਿਬਾਨਾਂ ਦੇ ਪਰਿਵਾਰ ਦਾ ਵਿਚਾਰੋ, ਕਈ ਗ੍ਰੰਥੀ ਤਾਂ ਰੋਂਦੇ ਨੇ ਵਿਚਾਰੇ। ਉਹ ਕਹਿੰਦੇ ਦੋ ਮਹੀਨੇ ਡਿਊਟੀ ਕਰੀ ਜੀ, ਕਹਿੰਦੇ ਜੀ ਛੁੱਟੀ ਕਰ ਲਓ। ਉੱਥੇ ਸਕੂਲ ਲਾਏ ਸੀ ਦੋ ਮਹੀਨੇ, ਫਿਰ ਅਗਲੇ ਪਿੰਡ ਦੇ ਵਿੱਚ ਉੱਥੇ ਦੋ ਮਹੀਨੇ ਲਵਾਏ, ਉਹਨਾਂ ਦੇ ਬੱਚੇ ਨਾ ਪੜ੍ਹਾਈ ਕਰ ਸਕਦੇ ਨੇ ਚੰਗੀ। ਭਾਵ ਇੱਧਰ ਗੌਰ ਨਹੀਂ ਹੈ ਸਾਡਾ, ਇੱਧਰ ਧਿਆਨ ਨਹੀਂ ਹੈ ਸਾਡਾ। ਕਈ ਕਈ ਗ੍ਰੰਥੀ ਸਾਹਿਬਾਨਾਂ ਦੇ ਪਰਿਵਾਰ ਬੱਚੇ ਵਿਚਾਰੇ ਕਦੇ ਕਿਸੇ ਸਕੂਲ ਚ ਲਾਉਂਦੇ ਨੇ ਬੱਚਿਆਂ ਨੂੰ, ਕਦੇ ਕਿਸੇ ਸਕੂਲ ਦੇ ਵਿੱਚ ਲਾਉਂਦੇ ਨੇ, ਸਾਰੀ ਜ਼ਿੰਦਗੀ ਉਹਨਾਂ ਦੀ ਏਦੀ ਲੰਘ ਜਾਂਦੀ ਹੈ। ਸਾਡਾ ਸਤਿਕਾਰ ਕਰਨਾ ਬੜਾ ਜ਼ਰੂਰੀ ਹੈ ਗ੍ਰੰਥੀ ਸਾਹਿਬਾਨਾਂ ਦਾ ਅੱਜ ਦੇ ਸਮੇਂ ਦੇ ਵਿੱਚ। ਸਤਿਕਾਰ ਨਹੀਂ ਰਿਹਾ। ਮਹਾਰਾਜਾ ਰਣਜੀਤ ਸਿੰਘ ਦਾ ਉਹਨਾਂ ਦਾ ਜੀਵਨ ਪੜ੍ਹ ਕੇ ਦੇਖੋਗੇ ਨਾ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਦੇ ਦਰਬਾਰ ਵਿੱਚ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਕਹਿੰਦੇ ਪਿਆਰਿਓ ਨਮਸਕਾਰ ਕਰਦੇ ਨਾ, ਫਿਰ ਗ੍ਰੰਥੀ ਸਿੰਘ ਦੀ ਵਜ਼ੀਰ ਦੀ, ਭਾਵ ਗ੍ਰੰਥੀ ਸਿੰਘ ਦੀ ਰਿਹਾਇਸ਼ ਵਿੱਚ ਜਾ ਕੇ ਗ੍ਰੰਥੀ ਸਿੰਘ ਦੇ ਵੀ ਪੈਰੀਂ ਹੱਥ ਲਾਉਂਦੇ, ਭਾਵ ਸਤਿਕਾਰ ਕਰਦੇ ਵੀ ਤੁਸੀਂ ਗੁਰੂ ਦੇ ਵਜ਼ੀਰ ਹੋ। ਸਤਿਕਾਰ ਕਰਨਾ ਬੜਾ ਜ਼ਰੂਰੀ ਹੈ। ਸਾਡੇ ਸਤਿਕਾਰ ਹੀ ਨਹੀਂ ਰਿਹਾ। ਅਸੀਂ ਕਈ ਵਾਰ ਵਿਚਾਰ ਕਰਦੇ ਹੁੰਦੇ ਹਾਂ ਵੀ ਪੰਜ ਦਸ ਸਾਲਾਂ ਨੂੰ ਤਾਂ ਆਉਣ ਵਾਲਾ ਪੁੱਛਿਆ ਜਾਣਾ ਵੀ ਸਤਿਕਾਰ ਕੀ ਹੁੰਦਾ ਹੈ, ਪਤਾ ਹੀ ਨਹੀਂ ਲੱਗਦਾ ਵੀ ਕਿਹਨੂੰ ਕੀ ਸਤਿਕਾਰ ਦੇਣਾ ਹੈ, ਕੀ ਪਿਆਰ ਦੇਣਾ ਹੈ। ਇਸ ਕਰਕੇ ਪਿਆਰਿਓ, ਤੁਹਾਡੇ ਨਗਰ ਦੇ ਵਿੱਚ ਗ੍ਰੰਥੀ ਸਾਹਿਬਾਨ, ਤੁਹਾਡੇ ਨਗਰ ਦੀ ਨੇ ਮੈਨੂੰ ਦੱਸਿਆ ਭਾਈ ਗੁਰਮੁਖ ਸਿੰਘ ਹੋਰਾਂ ਨੇ, ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਗ੍ਰੰਥੀ ਸਾਹਿਬਾਨਾਂ ਦਾ, ਉਹਨਾਂ ਦੇ ਬੱਚਿਆਂ ਦਾ, ਪੜ੍ਹਾਈਆਂ ਦਾ, ਭਾਵ ਸਾਰਾ ਧਿਆਨ ਰੱਖਣਾ ਚਾਹੀਦਾ ਸਾਰੇ ਨਗਰ ਨੂੰ। ਕੋਈ ਵੱਡੀਆਂ ਗੱਲਾਂ ਨਹੀਂ ਏ, ਜੇ ਹਰ ਇੱਕ ਨਗਰ ਦੇ ਵਿੱਚ ਗ੍ਰੰਥੀ ਸਾਹਿਬਾਨ ਦਾ ਸਾਰਾ ਨਗਰ ਇੱਕ ਗ੍ਰੰਥੀ ਦੇ ਪਰਿਵਾਰ ਨੂੰ, ਬੱਚਿਆਂ ਨੂੰ ਤਾਂ ਚੰਗਾ ਪੜ੍ਹਾ ਸਕਦਾ, ਚੰਗੀ ਡਿਗਰੀ ਤੇ ਲਿਜਾ ਸਕਦੇ ਨੇ। ਇਸ ਕਰਕੇ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ ਗ੍ਰੰਥੀ ਸਾਹਿਬਾਨਾਂ ਦਾ ਸਤਿਕਾਰ। ਗੁਰੂ ਦੀ ਖੁਸ਼ੀ ਮਿਲ ਜਾਂਦੀ ਹੈ, ਪਰ ਜਿਨ੍ਹਾਂ ਨੂੰ ਗੁਰੂ ਦੀ ਖੁਸ਼ੀ ਮਿਲ ਗਈ ਉਹਨਾਂ ਦਾ ਲੋਕ ਤੇ ਪਰਲੋਕ ਸਵਾਰਿਆ ਜਾਂਦਾ। ਸਾਰੀਆਂ ਸੰਗਤਾਂ ਦਾ।